ਆਮ ਲੋਕਾਂ ਲਈ ਆਈ ਵੱਡੀ ਖਬਰ, ਇੱਕ ਜੂਨ ਤੋਂ ਹੋਣਗੇ ਪੰਜ ਵੱਡੇ ਬਦਲਾਅ, ਗੈਸ ਸਿਲੰਡਰ ਹੋਵੇਗਾ ਸਸਤਾ। ਹੁਣੇ-ਹੁਣੇ ਆਈ ਵੱਡੀ ਖਬਰ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਜੂਨ ਤੋਂ ਲਾਗੂ ਹੋਣ ਵਾਲੇ ਨਵੇਂ ਨਿਯਮ ਆਮ ਆਦਮੀ ਦੀ ਜੇਬ ਤੇ ਪਾਉਣਗੇ ਅਸਰ। ਹਰ ਮਹੀਨੇ ਦੀ ਪਹਿਲੀ ਤਰੀਕ ਆਪਣੇ ਨਾਲ ਕਈ ਬਦਲਾਅ ਲੈ ਕੇ ਆਉਂਦੀ ਹੈ। ਇਸ ਵਾਰ ਜੂਨ ਦਾ ਪਹਿਲਾ ਦਿਨ ਕਈ ਬਦਲਾਅ ਲੈ ਕੇ ਆ ਰਿਹਾ। ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੇ ਨਵੇਂ ਨਿਯਮ ਆਮ ਆਦਮੀ ਦੇ ਜੀਵਨ ਨੂੰ ਬਹੁਤ ਪ੍ਰਭਾਵਿਤ ਕਰਨਗੇ। ਜੀ ਹਾਂ, ਵੱਡੇ ਬਦਲਾਅ ਹੋਣਗੇ ਜਿਸ ਦਾ ਅਸਰ ਆਮ ਲੋਕਾਂ ਉੱਤੇ ਦੇਖਣ ਨੂੰ ਮਿਲੇਗਾ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਲਾਗੂ ਹੋਣ ਵਾਲੇ ਨਵੇਂ ਨਿਯਮਾਂ ਵਿੱਚ ਐਲ ਪੀ ਜੀ ਸਿਲੰਡਰ ਦੀਆਂ ਕੀਮਤਾਂ, ਕ੍ਰੈਡਿਟ ਕਾਰਡ ਦੀ ਵਰਤੋਂ, ਈ ਪੀ ਐਫ ਓ ਸਕੀਮ ਨਾਲ ਸੰਬੰਧਿਤ ਬਦਲਾਅ ਜਿਹੜੇ ਸ਼ਾਮਿਲ ਹਨ। ਤਾਂ ਇਹ ਜਿਹੜੇ ਬਦਲਾਅ ਨੇ ਇਹ ਇੱਕ ਤਰੀਕ ਤੋਂ, ਯਾਨੀ ਕਿ ਜਿਹੜਾ ਜੂਨ ਮਹੀਨਾ ਸ਼ੁਰੂ ਹੋਣ ਵਾਲਾ ਹੈ, ਇੱਕ ਤਰੀਕ ਤੋਂ ਇਹ ਲਾਗੂ ਹੋ ਜਾਣਗੇ ਅਤੇ ਕਿਸ ਤਰੀਕੇ ਨਾਲ ਤੁਹਾਨੂੰ ਇਸ ਦਾ ਲਾਭ ਹੋਵੇਗਾ ਜਾਂ ਫਿਰ ਹੋਵੇਗਾ ਨੁਕਸਾਨ, ਉਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਐਲ ਪੀ ਜੀ ਗੈਸ ਸਿਲੰਡਰ ਦੀਆਂ ਕੀਮਤਾਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਤੇਲ company L P G gas cylinder ਦੀਆਂ ਕੀਮਤਾਂ ਵਿੱਚ ਅਪਡੇਟ ਕਰਦੀਆਂ ਹਨ। ਹੁਣ ਤੱਕ ਕੰਪਨੀਆਂ ਨੇ ਵਪਾਰਕ ਸਿਲੰਡਰ ਦੀਆਂ ਕੀਮਤਾਂ ਵਿੱਚ ਬਦਲਾਅ ਕੀਤਾ। ਇਸ ਦੇ ਨਾਲ ਹੀ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਵੀ ਕੋਈ ਬਦਲਾਅ ਨਹੀਂ ਆਇਆ। ਇਹ ਦੇਖਣਾ ਬਾਕੀ ਹੈ ਕਿ ਸਰਕਾਰੀ ਕੰਪਨੀਆਂ ਨਵੇਂ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਰੇਟ ਇਸ ਦਾ ਘਟਾਉਂਦੀਆਂ ਹਨ ਜਾਂ ਫਿਰ ਵਧਾਉਂਦੀਆਂ ਹਨ। ਐਲ ਪੀ ਜੀ ਸਿਲੰਡਰ ਦੇ ਰੇਟ ਸਸਤੇ ਹੋ ਸਕਦੇ ਹਨ, ਉਮੀਦ ਲਗਾਈ ਜਾ ਰਹੀ ਹੈ। ਬਾਕੀ ਜਿਵੇਂ ਹੀ ਸਾਨੂੰ ਕੋਈ ਜਾਣਕਾਰੀ ਆਵੇਗੀ, ਸ਼ੇਅਰ ਤੁਹਾਡੇ ਨਾਲ ਜ਼ਰੂਰ ਕਰਾਂਗੇ। ਗੈਸ ਸਿਲੰਡਰ ਜਿਹੜਾ ਘਰਾਂ ਦੇ ਵਿੱਚ ਵਰਤਿਆ ਜਾਂਦਾ, ਉਸ ਦੇ ਰੇਟਾਂ ਦੇ ਵਿੱਚ ਕਟੌਤੀ ਜਿਹੜੀ ਹੈ ਕੀਤੀ ਜਾ ਸਕਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਆਇਆ ਸੀ। ਇਹ ਦੇਖਣਾ ਬਾਕੀ ਹੈ ਕਿ ਸਰਕਾਰੀ ਤੇਲ ਕੰਪਨੀਆਂ ਨਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਕੀ ਐਲਾਨ ਕਰਦੀਆਂ ਨੇ, ਕੀ ਰੇਟ ਘਟਦੇ ਹਨ ਜਾਂ ਫਿਰ ਵੱਧਦੇ ਹਨ। ਇਹ ਜਿਹੜੀ ਹੈ ਇੱਕ ਜੂਨ ਤੋਂ ਪਤਾ ਲੱਗ ਜਾਵੇਗਾ। ਇੱਕ ਜੂਨ ਦੇ ਵਿੱਚ ਇੱਕ ਦਿਨ ਹੀ ਘੱਟ ਬਾਕੀ ਰਹਿ ਗਿਆ। ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਕ੍ਰੈਡਿਟ ਕਾਰਡ ਨਿਯਮ, ਕ੍ਰੈਡਿਟ ਕਾਰਡ ਧਾਰਕਾਂ ਨੂੰ ਥੋੜ੍ਹਾ ਸਾਵਧਾਨ ਰਹਿਣਾ ਪਵੇਗਾ ਕਿਉਂਕਿ ਕੁਝ ਸਖਤ ਨਿਯਮ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਨਵੇਂ ਮਹੀਨੇ ਤੋਂ ਜੇਕਰ ਕਿਸੇ ਕਾਰਡ ਧਾਰਕ ਦਾ ਆਟੋ ਡੈਬਿਟ ਸਫਲ ਨਹੀਂ ਹੁੰਦਾ ਤਾਂ ਉਸ ਨੂੰ ਉਸ 'ਤੇ ਚਾਰਜ ਵੱਧ ਸਕਦਾ ਹੈ। ਇਹ ਦੱਸਿਆ ਗਿਆ ਹੈ ਕਿ ਚਾਰਜ ਲਗਭਗ ਦੋ ਪ੍ਰਤੀਸ਼ਤ ਤੱਕ ਹੋਵੇਗਾ। ਤਾਂ ਦੇਖ ਸਕਦੇ ਹੋ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਇਹ ਲਾਗੂ ਹੋ ਸਕਦੇ ਹਨ ਜੀ। ਤਾਂ ਦੇਖ ਸਕਦੇ ਹੋ ਕ੍ਰੈਡਿਟ ਕਾਰਡਾਂ ਦੇ ਵਿੱਚ। ਇਸ ਦੇ ਨਾਲ ਹੀ ਜੇਕਰ ਤੁਸੀਂ ਕ੍ਰੈਡਿਟ ਕਾਰਡ ਨਾਲ ਯੂਟਿਲਿਟੀ ਬਿੱਲ ਦਾ ਭੁਗਤਾਨ ਕਰਦੇ ਹੋ ਤਾਂ ਇਸ 'ਤੇ ਵਾਧੂ ਚਾਰਜ ਲਗਾਉਣ ਦੀ ਯੋਜਨਾ ਹੈ। ਇਸ ਦੇ ਨਾਲ ਹੀ ਰਿਵਾਰਡ ਪੁਆਇੰਟਾਂ ਵਿੱਚ ਵੀ ਕੁਝ ਕਮੀ ਬਾਰੇ ਜਾਣਕਾਰੀ ਹੈ। ਤਾਂ ਦੇਖ ਸਕਦੇ ਹੋ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਜ਼ਾ ਅਪਡੇਟ ਤੁਸੀਂ ਇਸ ਵੇਲੇ ਦੇਖ ਸਕਦੇ ਹੋ, ਜਾਣਕਾਰੀ ਜਿਹੜੀ ਹੈ ਸਾਹਮਣੇ ਆਈ ਹੈ।
ਐਫ ਡੀ ਵਿਆਜ ਦਰਾਂ ਪ੍ਰਭਾਵਿਤ ਹੋਣਗੀਆਂ। ਜੀ ਹਾਂ, ਇਹ ਵੀ ਜਿਹੜਾ ਬਦਲਾਅ ਇੱਕ ਦੇਖਣ ਨੂੰ ਮਿਲਿਆ ਹੈ। ਰਿਜ਼ਰਵ ਬੈਂਕ ਆਫ ਇੰਡੀਆ ਦੀ ਇੱਕ ਮਹੱਤਵਪੂਰਨ ਮੀਟਿੰਗ 'ਚ ਛੇ ਜੂਨ ਨੂੰ ਹੋਣ ਵਾਲੀ ਹੈ। ਕਿਆਸ ਲਗਾਏ ਜਾ ਰਹੇ ਹਨ ਕਿ ਕੇਂਦਰੀ ਬੈਂਕ ਵਿੱਚ ਇੱਕ ਵਾਰ ਫਿਰ ਰੈਪੋ ਘਟਾ ਸਕਦਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਬੈਂਕ ਐਫ ਡੀ ਤੇ ਵਿਆਜ ਦਰਾਂ ਘਟਾ ਸਕਦੇ ਹਨ। ਇਸ ਤੋਂ ਬਾਅਦ ਇਸ ਤੋਂ ਪਹਿਲਾਂ ਕਈ ਨਿੱਜੀ ਖੇਤਰ ਬੈਂਕਾਂ ਨੇ ਐਚ ਡੀ ਐਫ ਸੀ। ਤਾਂ ਦੇਖ ਸਕਦੇ ਹੋ, ਵੱਡੀ ਖਬਰ ਇੱਕ ਹੋਰ ਸਾਹਮਣੇ ਆ ਰਹੀ ਹੈ, ਵੱਡੀ ਅਪਡੇਟ ਹੈ, ਬਦਲਾਅ ਹੋਣ ਵਾਲਾ ਹੈ। ਜੀ ਐਸ ਟੀ ਨਿਯਮਾਂ ਵਿੱਚ ਬਦਲਾਅ ਹੋਵੇਗਾ। ਜੀ ਐਸ ਟੀ ਨਿਯਮਾਂ ਵਿੱਚ ਬਦਲਾਅ ਪਹਿਲੀ ਜੂਨ ਤੋਂ ਦੇਖੇ ਜਾ ਸਕਦੇ ਹਨ। ਜੀ ਐਸ ਟੀ ਕੌਂਸਲ ਦੀ ਮੀਟਿੰਗ ਵਿੱਚ ਇਸ ਮਹੀਨੇ ਹੋਣ ਜਾ ਰਹੀ ਹੈ। ਇਸ ਵਿੱਚ ਕਈ ਵਸਤੂਆਂ ਦੀਆਂ ਦਰਾਂ ਨੂੰ ਸੋਧਿਆ ਜਾ ਸਕਦਾ ਹੈ। ਏ ਟੀ ਐਮ ਦੇ ਲੈਣ ਦੇਣ ਬਦਲ ਸਕਦੇ ਹਨ ਨਿਯਮ ਏ ਟੀ ਐਮ ਦੇ ਵਿੱਚ। ਜੀ ਹਾਂ, ਸੂਤਰਾਂ ਤੋਂ ਪਤਾ ਲੱਗਿਆ ਕਿ ਇੱਕ ਜੂਨ ਤੋਂ ਏ ਟੀ ਐਮ ਕਢਵਾਉਣ ਏ ਟੀ ਐਮ 'ਚੋਂ ਕਢਵਾਉਣ 'ਤੇ ਚਾਰਜ ਵੱਧ ਸਕਦਾ ਹੈ। ਤਾਂ ਇਹ ਨਿਯਮ ਜਿਹੜੇ ਨੇ ਲਾਗੂ ਹੋਣ ਜਾ ਰਹੇ ਹਨ। ਹੋਰ ਜਾਣਕਾਰੀ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।